NSA ਲਾਤਾ, ਕਿਸੇ ਨੂੰ ਉਹ ਲਾਤਾ, ਇਨਸਾਫ ਤਾਂ ਨਹੀਂ ਕਿਸੇ ਨੂੰ ਮਿਲਦਾ। ਨੇ ਜ਼ੁਲਮ ਦੇ ਖਿਲਾਫ ਉਹਨਾਂ ਨੇ ਸਿਖਾਇਆ ਸਾਨੂੰ ਜ਼ਿੰਦਗੀ ਜਿਉਣੀ, ਤਾਂ ਉਹ ਭੁੱਲ ਗਏ। ਅੱਜ ਤਾਂ ਕੋਈ ਨਸ਼ਾ ਕਰੀ ਜਾਂਦਾ, ਕਿਸੇ ਨੂੰ ਉਹ ਲਾਤਾ, ਇਨਸਾਫ ਤਾਂ ਨਹੀਂ ਕਿਸੇ ਨੂੰ ਮਿਲਦਾ। ਹਰ ਇੱਕ ਥਾਣੇ ਕਚਹਿਰੀਆਂ ਦੇ ਵਿੱਚ ਰਿਸ਼ਵਤਾਂ ਚੱਲਦੀਆਂ ਨਹੀਂ ਹੈਗੀਆਂ। ਕੀ ਰਿਸ਼ਵਤਾਂ ਉਹ ਬੰਦ ਹੋ ਗਈਆਂ ਜਿਹੜੀਆਂ ਆਪਾਂ ਪਹਿਲਾਂ ਗੱਲ ਕਰਦੇ ਸੀਗੇ? ਰਿਸ਼ਵਤਾਂ ਉਹ ਬੰਦ ਹੋ ਗਈਆਂ, ਵੱਧ ਗਈਆਂ ਨਾ। ਇੱਕ ਗੱਲ ਮੈਂ ਤੁਹਾਨੂੰ ਦੱਸ ਕੇ ਜਾਣਾ, ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਜਿੰਨੇ ਵੀ ਤੁਸੀਂ ਇੱਥੇ ਮੇਰੇ ਭਰਾ ਖੜੇ ਹੋ, ਤੁਸੀਂ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦੇ ਹੋਣੇ ਹੋ, ਕੋਈ ਆਮ ਆਦਮੀ ਪਾਰਟੀ ਨਾਲ, ਕੋਈ ਬਾਦਲਾਂ ਨਾਲ, ਕੋਈ ਕਾਂਗਰਸ ਨਾਲ, ਕੋਈ ਕਿਸੇ ਨਾਲ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ ਕਿ ਮੈਂ ਅੱਜ ਤੁਹਾਡੇ ਕੋਲ ਨਾਲ ਗੱਲ ਕਰਕੇ ਜਾਣੀ, ਜਿਹੜੀ ਮੈਂ ਤੁਹਾਡੇ ਵਿੱਚ ਇੱਕ ਚਿੰਨ੍ਹ ਪੈਦਾ ਕਰਕੇ ਜਾਣੀ ਆ, ਜਿਹੜਾ ਤੁਹਾਨੂੰ ਇੱਕ ਜਾਗਰੂਕ ਕਰਕੇ ਜਾਣਾ, ਇਹ ਮੇਰੀ ਗੱਲ ਸੁਣ ਲਿਓ। ਸਿੰਘ ਜੀ ਮਹਾਰਾਜ ਦੇ ਵਾਰਸ ਹਾਂ। ਅੱਜ guru gobind singh ji ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਦਿਹਾੜਾ ਜਿਹੜੇ guru gobind singh ji ਨੇ ਮਹਾਰਾਜ ਨੇ ਸਾਰਾ ਸਰਬੰਸ ਵਾਰਤਾ। guru gobind singh ji ਨੇ ਜ਼ੁਲਮ ਦੇ ਖਿਲਾਫ ਤੇ ਜੋ ਉਹਨਾਂ ਨੇ ਸਿਖਾਇਆ ਸਾਨੂੰ ਜ਼ਿੰਦਗੀ ਜਿਉਣੀ, ਤਾਂ ਉਹ ਭੁੱਲ ਗਏ। ਅੱਜ ਤਾਂ ਕੋਈ ਨਸ਼ਾ ਕਰੀ ਜਾਂਦਾ ਨੌਜਵਾਨ, ਇੱਥੇ ਨਸ਼ਾ ਕਿੰਨਾ ਕੁ ਪਿੰਡ ਦੇ ਵਿੱਚ ਹੈ? ਹੈਗਾ ਥੋੜਾ ਥੋੜਾ, ਪਰ ਹਨਾ। ਹੁਣ ਇੱਥੇ ਕੋਈ ਨੌਜਵਾਨ ਨਸ਼ਾ ਕਰੀ ਜਾਂਦਾ, ਕੋਈ ਉਹ ਕਰੀ ਜਾਂਦਾ, ਕੋਈ ਉਹ ਕਰੀ ਜਾਂਦਾ। ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰੇ ਮਾੜਾ ਜਿਹਾ। ਅਸੀਂ ਆਪਦੇ ਮੂਲ ਨਾਲੋਂ ਟੁੱਟ ਗਏ, ਅਸੀਂ ਬਾਣੀ ਨਾਲੋਂ ਟੁੱਟ ਗਏ। ਜਦੋਂ ਅਸੀਂ ਬਾਣੀ ਨਾਲ ਟੁੱਟ ਗਏ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਟੁੱਟ ਗਏ, ਨਸ਼ਿਆਂ ਦੇ ਵਿੱਚ ਹੀ ਪਾਵਾਂਗੇ। ਮੇਰੇ ਦਾੜ੍ਹੀ ਕੇਸ ਰੱਖੇ ਨਹੀਂ ਹੋਏ, ਪਰ ਮੇਰੀ ਘਰੇ ਮੇਰੀ ਮਾਂ ਨੇ ਮੈਨੂੰ ਸ਼ੁਰੂ ਤੋਂ ਬਾਣੀ ਨਾਲ ਜੋੜਿਆ। ਮੈਂ ਅੱਜ ਤੱਕ ਕਿਉਂ ਨਹੀਂ ਕਿਤੇ ਨਸ਼ਾ ਕੀਤਾ ਇੱਕ ਇੱਕ ਰੁਪਈਏ ਦਾ? ਇਸ ਕਰਕੇ ਨਹੀਂ ਕੀਤਾ ਕਿ ਅਸੀਂ ਉਸ ਚੀਜ਼ ਦੇ ਨਾਲ ਜੁੜੇ ਹੋਏ ਹਾਂ। ਗੁਰੂ ਘਰ ਨਾਲ ਜੁੜੋਗੇ। ਅੱਜ guru gobind singh ji ਮਹਾਰਾਜ ਦਾ ਜਿਹੜਾ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਕਿਵੇਂ ਸਾਨੂੰ ਉਹ ਚਿੜੀਆਂ ਨਾਲ ਬਾਜ ਲੜਾਏ, ਕਿਵੇਂ ਸਾਨੂੰ ਗਿੱਦੜਾਂ ਤੋਂ ਉਹਨੇ ਸ਼ੇਰ ਬਣਾਇਆ guru gobind singh ji ਮਹਾਰਾਜ ਨੇ। ਅਸੀਂ ਇੱਥੇ ਟੁੱਟੇ ਜੇ ਕਿਸੇ ਉਹ ਤੋਂ ਡਰੀ ਜਾਂਦੇ ਹਾਂ, ਇੱਥੋਂ ਡਰਨ ਲੱਗ ਗਏ ਜੀ। ਕੋਈ ਜੇ ਤੁਹਾਡੇ ਪੱਲੇ ਸੱਚ ਆ, ਕੋਈ ਡਰਨ ਦੀ ਲੋੜ ਨਹੀਂ, ਕੋਈ ਡਰਨ ਦੀ, ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਅਸੀਂ ਉਹ ਬਾਣੀ ਤੋਂ ਮੁਨਕਰ ਹੋ ਕੇ ਉਹ ਪਤਾ ਨਹੀਂ ਕਿੱਧਰ ਕਿੱਧਰ ਨੂੰ ਚੱਲ ਪਏ ਸੀ। guru gobind singh ji ਮਹਾਰਾਜ, ਅੱਜ ਦਾ ਪ੍ਰਕਾਸ਼ ਦਿਹਾੜਾ guru gobind singh ji ਮਹਾਰਾਜ ਦਾ। guru gobind singh ji ਨੇ ਸਾਨੂੰ, ਤੁਹਾਨੂੰ ਪਤਾ ਵੀ ਸਾਨੂੰ ਕੀ ਦੇ ਕੇ ਗਏ ਨੇ? ਉਹ ਗਏ ਨਹੀਂ ਹੈਗੇ guru gobind singh ji ਮਹਾਰਾਜ ਜੀ, ਤੁਸੀਂ ਕਹੋ ਵੀ ਗਏ ਨੇਗੇ। ਨੰਦੇੜ ਦੀ ਧਰਤੀ ਤੇ ਆਹ ਦਮਦਮਾ ਸਾਹਿਬ ਇੱਥੋਂ ਕਿੰਨੀ ਦੂਰ ਆ ਦੱਸੋ? ਇੱਥੇ ਤਲਵੰਡੀ ਕਿੰਨੀ ਦੂਰ ਆ ਇੱਥੋਂ? 15 ਕਿਲੋਮੀਟਰ ਹੈ। ਇੱਥੇ ਕਿੰਨਾ ਲੰਮਾ ਸਮਾਂ ਰਹਿ ਕੇ guru gobind singh ji ਮਹਾਰਾਜ ਨੇ ਕਿੰਨਾ ਲੰਮਾ ਸਮਾਂ ਰਹਿ ਕੇ ਇੱਥੇ ਕੀ ਕੀਤਾ ਦੱਸੋ? ਇੱਥੇ ਕੀ ਕੀਤਾ ਮੈਨੂੰ ਕੋਈ ਨੌਜਵਾਨ ਦੱਸੋ। ਇੱਥੇ guru gobind singh ji ਮਹਾਰਾਜ ਨੇ ਸਭ ਤੋਂ ਵੱਡਾ ਕਾਰਜ ਕੀ ਕੀਤਾ ਮੈਨੂੰ ਇਹ ਦੱਸੋ। ਕੋਈ ਦੱਸ ਸਕਦਾ ਇੱਥੇ ਸਭ ਤੋਂ ਵੱਡਾ ਕੋਈ ਦੱਸ ਸਕਦਾ ਕੋਈ ਨੌਜਵਾਨ? ਇਹ ਗੱਲਾਂ ਲੀਡਰਾਂ ਨੇ ਨਹੀਂ ਕਰਨੀਆਂ, ਤੁਹਾਨੂੰ ਤਾਂ ਵੋਟਾਂ ਵੋਟਾਂ ਲੈ ਕੇ ਭੱਜ ਜਾਣਗੇ। ਇੱਥੇ guru gobind singh ji ਮਹਾਰਾਜ ਨੇ ਇੱਥੇ ਕਾਰਜ ਕੀ ਕੀਤਾ ਹੈ ਤਲਵੰਡੀ ਦੀ ਧਰਤੀ ਤੇ? ਇੱਥੋਂ ਤੋਂ 15 ਕਿਲੋਮੀਟਰ ਦੂਰ ਆ।
ਇੱਥੇ guru gobind singh ji ਮਹਾਰਾਜ ਸਾਡੇ ਲਈ ਉਹ ਕਾਰਜ ਰਚਾ ਕੇ ਗਏ ਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਕਾਰਜ। ਇੱਥੇ ਬੈਠ ਕੇ ਗੁਰੂ ਸਾਹਿਬ ਨੇ ਸੰਪੂਰਨ ਗ੍ਰੰਥ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਰਜ ਕਰਕੇ ਇੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਸਾਰੀ ਦਰਜ ਕੀਤੀ ਹੈ। ਇੱਥੇ ਜਿਹੜੀ ਬੈਠ ਕੇ ਨਾਲੇ ਸੰਗਤਾਂ ਨੂੰ ਤੁਹਾਡੇ ਇਲਾਕੇ ਦੀਆਂ ਕਿਸੇ ਟਾਈਮ ਸੰਗਤਾਂ ਜਾਂਦੀਆਂ ਹੋਣਗੀਆਂ ਇੱਥੇ, ਗੁਰੂ ਗੋਬਿੰਦ ਸਿੰਘ ਜਦੋਂ ਮਹਾਰਾਜ ਇੱਥੇ ਆਏ ਹੋਣਗੇ ਨਾ, ਉਹ ਤਾਂ ਸੰਗਤਾਂ ਜਾਂਦੀਆਂ ਹੋਣਗੀਆਂ ਕਿਤੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਮਹਾਰਾਜ ਬਾਣੀ ਦੀ ਉਚਾਰਨ ਕਰਾਉਂਦੇ ਸੀਗੇ, ਜਦੋਂ ਸੰਪੂਰਨ ਗ੍ਰੰਥ ਦੀ ਰਚਨਾ ਕਰਾਉਂਦੇ, ਨਾਲ ਤਾਂ ਸੁਣਾਉਂਦੇ ਸੰਗਤਾਂ ਨੂੰ, ਵਿਆਖਿਆ ਸੁਣਾਉਂਦੇ, ਨਾਲੇ ਬਾਣੀ ਬਾਬਾ ਦੀਪ ਸਿੰਘ ਤੇ ਭਾਈ ਮਣੀ ਸਿੰਘ ਨੇ ਸੰਪੂਰਨ ਗ੍ਰੰਥ ਦੀ ਜਿਹੜੀ ਰਚਨਾ ਕੀਤੀ ਸੀ। ਚਾਰ ਇੱਥੋਂ ਦੱਸੇ ਜਾਂਦਾ ਵੀ ਚਾਰ ਬੀੜਾਂ ਸੀਗੀਆਂ ਜਿਹੜੇ ਲਿਖਿਆ ਸੀ ਹੱਥ ਲਿਖਤਾਂ। ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ, ਇੱਕ ਮਿੰਟ ਬਾਈ ਬਣ ਕੇ ਯਾਰ, ਇੱਕ ਮਿੰਟ, ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਮਰ ਕੱਸਾ ਖੋਲ੍ਹਿਆ ਤੇ ਇੱਥੇ ਆ ਕੇ ਦਮ ਲਿਆ ਸੀਗਾ। ਇੰਨਾ ਲੰਮਾ ਸਮਾਂ ਗੁਰੂ ਸਾਹਿਬ ਇੱਥੇ ਰਹੇ। ਅਸੀਂ ਕਰਮਾਂ ਵਾਲੇ ਹਾਂ, ਅਸੀਂ ਭਾਗਾਂ ਵਾਲੇ ਹਾਂ, ਸਾਡੇ ਬਜ਼ੁਰਗ ਉਹਨਾਂ ਦੇ ਜਾ ਕੇ ਕਿਤੇ ਨਾ ਕਿਤੇ ਚਰਨੀ ਲੱਗੇ ਹੋਣਗੇ। ਫਿਰ ਸਾਡੇ ਲਈ ਕਾਰਜ ਗੁਰੂ ਸਾਹਿਬ ਇਹ ਕਰਕੇ ਗਏ ਵੀ ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਪਾਤਸ਼ਾਹ ਨੂੰ ਪਤਾ ਸੀਗਾ ਕਿ ਆਹ ਜਿਹੜਾ ਪਖੰਡ ਅੱਜ ਬੋਲ ਵਾਲਾ ਸਾਰਾ ਕੁਝ ਚੱਲ ਰਿਹਾ ਨਾ, ਸਾਰਾ ਕੁਝ ਅੱਜ ਪਖੰਡ ਚੱਲ ਰਿਹਾ, ਇੱਥੇ ਗੁਰੂ ਬਹੁਤ ਬਣਨੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਤਾ ਸੀਗਾ, ਜਿਵੇਂ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਪਰੰਪਰਾ ਚਲਾਈ ਸੀ ਨਾ, ਗੁਰੂ ਅੰਗਦ ਦੇਵ ਨੂੰ ਗੁਰਤਾ ਗੱਦੀ ਦਿੱਤੀ ਸੀ, ਐਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀਗੀ। ਉਦੋਂ ਗੁਰੂ ਸਾਹਿਬ ਕਹਿੰਦੇ ਜਦੋਂ ਕਹੀ ਸੀਗੀ ਗੱਲ ਵੀ ਗੁਰੂ ਸਾਹਿਬ ਤੁਸੀਂ ਛੱਡ ਕੇ ਸਾਨੂੰ ਛੱਡ ਕੇ ਜਾ ਰਹੇ ਹੋ, ਕਹਿੰਦਾ ਮੈਂ ਕਿਤੇ ਨਹੀਂ ਛੱਡ ਕੇ ਜਾ ਰਿਹਾ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਹੜਾ ਮੇਰਾ ਸਿੱਖ ਹੋਊਗਾ, ਜਿਹੜਾ ਮੇਰਾ ਸਿੱਖ ਹੋਊਗਾ ਉਹ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੀ ਬਾਣੀ ਦੇ ਪੂਰਨ ਤੇ ਚੱਲੂਗਾ, ਇਸ ਬਾਣੀ ਦੇ ਪੂਰਨ ਤੇ ਚੱਲੂਗਾ। ਅੱਜ ਉਸ ਦਾ ਪ੍ਰਕਾਸ਼ ਦਿਹਾੜਾ। ਇਸ ਕਰਕੇ ਅਸੀਂ ਕਿੱਧਰ ਨੂੰ ਚੱਲ ਪਏ ਨੌਜਵਾਨ? ਚਲੋ ਜੀ ਕੋਈ ਹੋਇਆ, ਉਹ ਕਹਿੰਦਾ ਮੈਂ ਉਹਦਾ ਭਗਤ ਹਾਂ, ਉਹ ਕਹਿੰਦਾ ਮੈਂ ਉਹਦਾ ਭਗਤ ਹਾਂ, ਉਹ ਕਹਿੰਦਾ ਉਹਦਾ ਭਗਤ ਹਾਂ। ਜੋ ਮਹਾਰਾਜ ਨੇ ਕਾਰਜ ਕੀਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਕੀਤੇ ਗੁਰੂ ਸਾਹਿਬ ਨੇ, ਅੱਜ ਉਹਨਾਂ ਦਾ ਅਸੀਂ ਅੱਜ, ਪਰ ਅੱਜ ਤਾਂ ਅਸੀਂ ਹੋਰਾਂ ਦੇ ਵਿੱਚ ਗੱਲਾਂ ਦੇ ਵਿੱਚ ਉਲਝ ਗਏ। ਇਸ ਕਰਕੇ ਜਿਹੜਾ ਵੀ ਜੋ ਵੀ ਅਸੀਂ ਆਪਣੀ ਜ਼ਿੰਦਗੀ ਜਿਉਣੀ ਹੈ, ਜ਼ਿੰਦਗੀ ਤੋਂ ਕੁਝ ਸਿੱਖਣਾ ਹੈ, ਉਹ ਸਿਰਫ ਗੁਰੂ ਦੇ ਲੜ ਲੱਗ ਕੇ ਹੀ ਸਿੱਖ ਸਕਦੇ ਹਾਂ। ਸਮਝ ਆ ਗਈ ਨਾ ਤੁਹਾਨੂੰ ਗੱਲ? ਅੱਜ ਉਸ ਗੁਰੂ ਦਾ ਪ੍ਰਕਾਸ਼ ਦਿਹਾੜਾ ਹੈ, ਇਹ ਚੀਜ਼ ਨੂੰ ਦੇਖੋ, ਸਮਝੋ। ਆਪਣੇ ਬਜ਼ੁਰਗ ਇੱਥੇ ਜਾ ਕੇ ਕਿਸੇ ਟਾਈਮ ਗੁਰੂ ਸਾਹਿਬ ਦੀਆਂ ਜਦੋਂ ਬਾਣੀ ਜਦੋਂ ਰਚਾਉਂਦੇ ਸੀ ਨਾ, ਜਦੋਂ ਬਾਣੀ ਗੁਰੂ ਸਾਹਿਬ ਭਾਈ ਬਾਬਾ ਦੀਪ ਸਿੰਘ ਤੇ ਮਣੀ ਸਿੰਘ ਰਚਨਾ ਕਰਦੇ, ਉਦੋਂ ਸਾਡੇ ਤੁਹਾਡੇ ਬਜ਼ੁਰਗ ਇੱਥੇ ਜਾ ਕੇ ਉਹਦੀ ਕਥਾ ਸੁਣਦੇ ਹੋਣਗੇ ਗੁਰੂ ਸਾਹਿਬ ਦੀ, ਜਿਹੜੇ ਅੱਜ ਦੇ ਆਪਣੇ।
ਤੇ ਇਹ ਗੱਲਾਂ ਨੇਗੀਆਂ, ਗੁਰੂ ਸਾਹਿਬ ਨੇ ਜੋ ਕੁਝ ਕਿਹਾ ਸੀਗਾ ਅਸੀਂ ਵੀ ਉਵੇਂ ਹੀ ਸੱਚ ਦੇ ਰਾਹ ਤੇ ਚੱਲਣਾ ਸਿੱਖੀਏ, ਸੱਚ ਆਪਦੇ ਪੱਲੇ ਪਾਈਏ। ਅਸੀਂ ਡਰ ਡਰ ਕੇ ਬਹਿ ਗਏ, ਇਹਨਾਂ ਤੋਂ ਘਬਰਾ ਘਬਰਾ ਕੇ ਬਹਿ ਗਏ। ਅਸੀਂ ਬਾਹਰ ਨਿਕਲੀਏ, ਜੇ ਨਸ਼ਿਆਂ ਤੋਂ ਦੂਰ ਰਹੋਗੇ ਜਾਂ ਆਪਣੇ ਮਾਂ-ਬਾਪ ਦੀ ਸੇਵਾ ਕਰੋਗੇ ਤਾਂ ਹੀ ਕੋਈ ਸਮਾਜ ਲਈ ਜਾਂ ਘਰ ਲਈ ਕੁਝ ਕਰ ਸਕਦੇ ਹੋ। ਸਵਾਲ ਕਰਨੇ, ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਲੱਖਾ ਬਾਈ ਵੀ ਆ ਗਿਆ, ਸਵਾਲ ਤੁਸੀਂ ਲੱਖੇ ਬਾਈ ਨੂੰ ਵੀ ਕਰ ਸਕਦੇ ਹੋ। ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਣੇ ਹੋ। ਮੈਂ ਸਾਰੀਆਂ ਪਾਰਟੀਆਂ ਦੇ ਨਾਲ, ਮੈਂ ਬਾਦਲੋਂ ਤੋਂ ਲੈ ਕੇ ਕਾਂਗਰਸ ਦਾ ਮੈਂ ਮੁੱਖ ਮੰਤਰੀ ਘੇਰ ਲਿਆ, ਚਰਨਜੀਤ ਚੰਨੀ ਮੈਂ ਇਕੱਲੇ ਨੇ ਘੇਰ ਲਿਆ ਸੀਗਾ। ਮੈਂ ਕਿਹਾ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਜਾ। ਮੈਂ ਸਾਰੀਆਂ ਪਾਰਟੀਆਂ ਦਾ ਵਿਰੋਧ ਕਰਦਾ ਆ, ਇਹਨਾਂ ਦੇ ਮੇਰੇ ਤੇ ਪਰਚਾ ਪਾ ਕੇ ਜੇਲ੍ਹ ਵੀ ਕਟਾਤੀ ਆਹ ਪਾਰਟੀ ਵਾਲਿਆਂ ਨੇ। ਮੈਂ ਜਿਹੜੀ ਗੱਲ ਪੈਦਾ ਕਰਕੇ ਜਾਣੀ ਆ ਤੁਹਾਡੇ ਦੇ ਵਿੱਚ ਇਹ ਆ, ਅਸੀਂ ਖੜੇ ਕੀਤਾ ਸਾਡੀ ਸਮੱਸਿਆ ਦਾ ਇੱਕ ਮੈਂ ਜਿਹੜਾ ਹੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੱਲ ਕੀ ਹੈ। ਪੰਜਾਬ ਕਿਵੇਂ ਬਦਲੂ, ਪੰਜਾਬ ਕਿਵੇਂ ਬਦਲੂ, ਪੰਜਾਬ ਦੀ ਪਾਵਰ ਕਿਹਦੇ ਕੋਲੇ ਆ, ਪੰਜਾਬ ਦੀ ਕੁਰਸੀ ਕਿਹਦੇ ਕੋਲੇ ਆ। ਇਹ ਗੱਲ ਬਾਈ ਧਿਆਨ ਨਾਲ ਸੁਣ ਲਿਓ। ਆ ਮੈਂ ਇੱਥੇ ਮਾਈਕ ਤੇ ਬੈਠਾ ਬੋਲੀ ਜਾਂਦਾ, ਮੈਨੂੰ ਤੁਸੀਂ ਜੋ ਮਰਜ਼ੀ ਆ ਕੇ ਸਵਾਲ ਕਰ ਲਓ, ਜਿਹੜਾ ਮਰਜ਼ੀ, ਕੋਈ ਮੇਰੀ ਨਿੱਜੀ ਜ਼ਿੰਦਗੀ ਬਾਰੇ ਕਰ ਲਓ, ਜਿਹੜਾ ਵੀ ਤੁਸੀਂ ਮੇਰੇ ਨਾਲ ਕੋਈ ਸਵਾਲ ਕਰ ਸਕਦੇ ਹੋ। ਸਵਾਲ ਜਿਹੜਾ ਵੀ ਤੁਹਾਡੇ ਕੋਈ ਮਨ ਚ ਆਇਆ, ਇੱਥੇ ਲੱਖਾ ਇਹ ਤੋਂ ਬਾਅਦ ਚ ਬਾਈ ਨੇ ਆਉਣਾ ਬੋਲਣ, ਉਹਦੇ ਨਾਲ ਕੋਈ ਮਰਜ਼ੀ ਸਵਾਲ ਕਰ ਲਓ। ਸਾਡਾ ਇਹ ਇੱਕ ਮੇਨ ਗੱਲ ਆ, ਮੇਰੇ ਨਾਲ ਕਰ ਲਿਓ। ਮੈਂ ਜਿਹੜੀ ਤੁਹਾਨੂੰ ਗੱਲ ਕਹਿਣੀ ਆ ਵੀ ਜਿਹੜੇ ਰਾਜਨੀਤਿਕ ਲੀਡਰ ਹੁੰਦੇ ਨੇ, ਜਿਹਨਾਂ ਨੂੰ ਅਸੀਂ ਵੋਟਾਂ ਪਾਈਆਂ ਨੇਗੀਆਂ, ਉਹਨਾਂ ਨੂੰ ਤੁਸੀਂ ਜਦੋਂ ਇੱਥੇ ਬੰਦਾ ਬੋਲਦਾ, ਜਦੋਂ ਬੰਦਾ ਬੋਲਦਾ ਨਾ ਇੱਥੇ, ਹੁਣ ਸਾਰੇ ਪਾਰਟੀਆਂ ਵਾਲੇ ਆਉਣਗੇ, ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ ਬਾਈ। ਤੁਸੀਂ ਇੱਥੇ ਪੁੱਛਣਾ ਵੀ ਵੋਟਾਂ ਤੋਂ ਪਹਿਲਾਂ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕਰੇ, ਜਿਹੜੀਆਂ ਗੱਲਾਂ ਕਰੀਆਂ, ਤੁਸੀਂ ਉਹਨਾਂ ਦੇ ਪੂਰ ਕਿਉਂ ਨਹੀਂ ਉਤਰੇ, ਤੁਸੀਂ ਉਹਨਾਂ ਗੱਲਾਂ ਤੇ ਕਿਉਂ ਨਹੀਂ ਖੜੇ, ਇਹ ਸਵਾਲ ਕਰਨੇ ਆ ਬਾਈ। ਹੁਣ ਸਾਡੇ ਪਿੰਡਾਂ ਦੇ ਵਿੱਚ ਸਮੱਸਿਆ ਕੀ ਆ? ਸਾਡੇ ਪਿੰਡ ਦੇ ਵਿੱਚ ਕੋਈ ਅਕਾਲੀਆਂ ਦੇ ਨਾਲ ਸੰਬੰਧ ਰੱਖਦਾ, ਕੋਈ ਕਾਂਗਰਸ ਦਾ, ਉਹਨਾਂ ਦੇ ਇੱਕ ਪ੍ਰਧਾਨ ਹੁੰਦੇ ਨੇ ਨਾ ਇੱਥੇ ਪਾਰਟੀਆਂ ਦੇ। ਮੈਂ ਗੁੱਸਾ ਨਾ ਕਰੋ, ਮੇਰੇ ਵੀਰ ਇੱਥੇ ਹੋ ਸਕਦਾ ਵਿੱਚ ਖੜੇ ਹੋਣ। ਯਾਰ ਤੁਸੀਂ ਕਿਉਂ ਕੋਈ ਨੌਜਵਾਨ ਕਿਸੇ ਲੀਡਰ ਨਾਲ ਗੱਲ ਕਰਨਾ ਚਾਹੁੰਦਾ, ਤੁਸੀਂ ਉਹਨੂੰ ਕਰਨ ਨਹੀਂ ਦਿੰਦੇ। ਤੁਸੀਂ ਕਹਿੰਦੇ ਵੀ ਸਾਡੀ ਇਹ ਪਾਰਟੀ ਦਾ MLA ਸਾਡਾ ਨੇਤਾ ਸੀ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰਨ ਦਿੰਦੇ ਬਾਈ। ਇਹ ਬਹੁਤ ਗਲਤ ਗੱਲ ਆ ਬਾਈ। ਪੰਜਾਬ ਬਦਲੂ ਬਦਲੂ ਤਾਂ, ਸਮਾਜ ਬਦਲੂ ਤਾਂ ਜੇ ਤੁਸੀਂ ਸਵਾਲ ਕਰੋਗੇ। ਕੱਲਾ ਕੱਲਾ ਬੰਦੇ ਦੇ ਹੱਥ ਦੇ ਵਿੱਚ ਮਾਈਕ ਹੋਵੇ, ਕੱਲਾ ਕੱਲਾ ਬੰਦਾ ਇਹ ਗੱਲ ਨੂੰ ਬੋਲੇ, ਸਵਾਲ ਕਰੇ, ਫਿਰ ਇਹ ਸਮਾਜ ਬਦਲੂ। ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਆਸਟ੍ਰੇਲੀਆ ਦੇਸ਼ ਆ, ਮੈਂ ਉਹਦੇ ਵਿੱਚ ਇੱਕ ਮਹੀਨਾ ਲਾ ਕੇ ਆਇਆ, ਮੈਂ ਗਿਆ ਸੀਗਾ। ਹੁਣ ਵੀ ਮੈਨੂੰ ਇਹ ਆ ਵੀ ਸਾਰਾ ਕੁਝ ਪਤਾ ਲੱਗਣਾ ਚਾਹੀਦਾ, ਮੈਂ ਵੀ ਹੁਣ ਵੀ ਘੁੰਮ ਘੰਮ ਕੇ ਸਾਰਾ ਕੁਝ ਦੇਖ ਕੇ ਆਊਂ ਕਿੱਥੇ ਕੀ ਸਮੱਸਿਆ। ਉੱਥੇ ਮੈਂ ਘੁੰਮ ਕੇ ਆਇਆ, ਤੁਹਾਨੂੰ ਇੱਕ ਉੱਥੋਂ ਜਿਹੜੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨਾ ਚਾਹੁੰਦਾ, ਉੱਥੇ ਪਤਾ ਕੀ ਆ, ਉੱਥੇ ਦਾ ਪ੍ਰਧਾਨ ਮੰਤਰੀ ਵੋਟਾਂ ਮੰਗਦਾ ਫਿਰਦਾ ਸੀ। ਵੀਡੀਓ ਵੀ ਬਹੁਤ ਵਾਇਰਲ ਹੋਈ ਹੈ, ਹੁਣ ਵੀ YouTube ਤੇ ਸਾਰੇ ਥਾਵਾਂ ਤੇ ਜਿੱਥੇ ਮਰਜ਼ੀ ਕੱਢ ਕੇ ਦੇਖ ਲਿਓ, Google ਤੇ ਸਰਚ ਮਾਰ ਕੇ ਜਿੱਥੇ ਮਰਜ਼ੀ ਕੱਢ ਕੇ ਦੇਖ ਲਿਓ, ਉਹ ਗੱਲ ਪਈ ਆ। ਗੱਲ ਕੀ ਸੀਗੀ, ਪ੍ਰਧਾਨ ਮੰਤਰੀ ਗਿਆ ਵੋਟਾਂ ਮੰਗਦਾ, ਵੋਟਾਂ ਮੰਗਦਾ ਪ੍ਰਧਾਨ ਮੰਤਰੀ ਗਿਆ ਤੇ ਜਾਣ ਸਾਰ ਕਿਸੇ ਦੇ ਗੇਟ ਦੇ ਮੂਹਰੇ ਆਪਣੇ ਜਿਹੜੇ ਸ਼ਹਿਰਾਂ ਦੇ ਵਿੱਚ ਘਾਹ ਜਿਹਾ ਹੀ ਲੱਗਾ ਹੁੰਦਾ ਬਾਪੂ, ਖੱਬਲ ਜਿਹਾ ਲੱਗਿਆ ਹੁੰਦਾ ਨਾ, ਖੱਬਲ ਜਿਹਾ ਹੀ ਲੱਗਾ ਹੁੰਦਾ, ਬੂਟੇ ਜਿਹੇ ਲੱਗੇ ਹੁੰਦੇ ਨੇਗੇ ਹਨਾ। ਉਹ ਐ ਕਿਸੇ ਦੇ ਘਰ ਦੇ ਮੂਹਰੇ ਖੱਬਲ ਜਾਂ ਬੂਟੇ ਜਿਹੇ ਲੱਗੇ ਹੋਏ ਸੀ, ਉਹ ਤੇ ਜਾ ਕੇ ਚੜ ਗਿਆ ਉਹ ਪ੍ਰਧਾਨ ਮੰਤਰੀ ਆਸਟ੍ਰੇਲੀਆ ਦਾ।
ਅੰਦਰਲਾ ਘਰ ਦਾ ਮਾਲਕ ਪਤਾ ਕੀ ਕਹਿੰਦਾ? ਮੇਰੇ ਖੱਬਲ ਤੋਂ, ਮੇਰੇ ਘਾਹ ਤੋਂ ਥੱਲੇ ਉਤਰ ਕੇ ਗੱਲ ਕਰ, ਪ੍ਰਧਾਨ ਮੰਤਰੀ ਹੋਏਗਾ ਤੂੰ ਹੋਏਗਾ, ਪਹਿਲਾਂ ਮੇਰੇ ਸਵਾਲਾਂ ਦੇ ਜਵਾਬ ਦੇ, ਮੇਰੇ ਥੱਲੇ ਉਤਰ ਕੇ ਗੱਲ ਕਰ। ਉਹ ਲੋਕ ਪ੍ਰਧਾਨ ਮੰਤਰੀ ਨੂੰ ਆਹ ਸਵਾਲ ਪੁੱਛਦੇ ਨੇ, ਅਸੀਂ ਯਾਰ ਇੱਥੇ ਇੱਕ ਟੁੱਟੇ ਜਿਹੇ ਐਮਐਲਏ ਨੂੰ ਸਵਾਲ ਨਹੀਂ ਕਰ ਸਕਦੇ, ਸਾਡੇ ਕੋਲ ਇਹੀ ਅਧਿਕਾਰ ਹੈਗਾ, ਸਾਡੇ ਅਸੀਂ ਆਪ ਦੀ ਲੱਤਾਂ ਖਿੱਚੀ ਜਾਂਦੇ ਹਾਂ। ਜੋ ਕਿ ਪਿੰਡ ਦਾ ਨੌਜਵਾਨ ਚੰਗੇ ਸਵਾਲ ਕਰਨਾ ਚਾਹੁੰਦਾ, ਪੁੱਛਣਾ ਚਾਹੁੰਦਾ, ਤਾਂ ਅਸੀਂ ਉਹਦੇ ਮੂਹਰੇ ਹੋ ਜਾਂਦੇ ਹਾਂ। ਪ੍ਰਧਾਨ ਮੰਤਰੀ ਜਿਹੜਾ ਪੂਰੇ ਦੇਸ਼ ਦਾ ਰਾਜਾ ਹੁੰਦਾ, ਉਹਨੂੰ ਸਵਾਲ ਆਏ ਕਿੱਥੇ ਉੱਥੇ? ਇਹ ਜਦੋਂ ਆਹ ਇਕੱਲਾ ਇਕੱਲਾ ਬੰਦਾ ਬੋਲਣ ਸਿੱਖ ਜੂ, ਬੰਦੇ ਜੇ ਮਾਈਕ 'ਚ ਸਵਾਲ ਕਰੂ, ਇਕੱਲੇ ਇਕੱਲਾ ਬੰਦਾ ਜਾਗਰੂਕ ਹੋ ਜੂ। ਇਹ ਡਰ ਤੁਸੀਂ ਕਿਹੜੀ ਗੱਲ ਦਾ ਪਾਲੀ ਪਏ ਹੋ? ਡਰ ਤੁਹਾਡੇ ਅੰਦਰ ਕਿਹੜੀ ਚੀਜ਼ ਦਾ? ਹੁਣ ਆਹ ਮੇਰੇ ਨਾਲ ਇੱਥੇ ਫਿਰਦੇ ਸੀਗੇ ਮੇਰੇ ਵੀਰ ਆਏ ਸੀਗੇ ਹਨਾ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਪ੍ਰਵਾਸ ਵਾਲੀ ਗੱਲ ਦੱਸਦਾ, 30,000 ਏਜੰਟ ਪੰਜਾਬ ਦੇ ਵਿੱਚ ਬੈਠਾ, 60-70 ਕਰੋੜ ਰੁਪਏ ਦਾ ਮੇਰੇ ਕੋਲ ਲਿਖਿਆ ਪਿਆ ਕਾਪੀਆਂ ਤੇ, ਜਿਹੜਾ ਮੈਂ ਏਜੰਟਾਂ ਤੋਂ ਵਾਪਸ ਕਰਵਾਇਆ। 60-70 ਕਰੋੜ ਰੁਪਏ ਦਾ ਮੇਰੇ ਕੋਲ ਰਿਕਾਰਡ ਪਿਆ, ਜਿਹੜਾ ਮਰਜ਼ੀ ਬੰਦਾ ਚੱਕ ਕੇ ਫੋਨ ਲਾ ਲਿਓ। ਹੁਣ ਹਰ ਇੱਕ ਬੰਦਾ ਉਹਨੂੰ ਜਦੋਂ ਇੰਨਾ ਜਿਹੜਾ ਮਾਫੀਆ ਹੈ ਪੰਜਾਬ ਦੇ ਵਿੱਚ ਤਿਆਰ ਹੋਇਆ, ਜਦੋਂ ਕੋਈ ਬੰਦਾ ਜਾਂਦਾ ਉਹਦੇ ਕੋਲੇ ਜਾਣ ਸਾਰ ਮੂਹਰੋਂ ਕਹਿੰਦੇ ਨੇ ਪਰਚਾ ਦਰਜ ਕਰਾ ਦਾਂਗੇ ਜੀ, ਜਾਂ ਬਾਉਂਸਰ ਜੇ ਰੱਖੀ ਖੜੇ ਨੇ, ਜਾਂ ਉਹ ਰੱਖੀ ਖੜੇ ਨੇ, ਉਹ ਕਰਾ ਦਾਂਗੇ, ਉਹ ਕਰਾ। ਕਿਉਂ ਡਰੀ ਜਾਂਦੇ ਹੋ? ਮੈਂ ਇੱਕ ਚੀਜ਼ ਗੱਲ ਲੋਕਾਂ ਨੇ ਪੈਦਾ ਕਰਤੀ ਵੀ ਡਰਨ ਦੀ ਕੋਈ ਲੋੜ ਨਹੀਂ, ਕਰਾਉਣ ਦੇ ਇਹਨਾਂ ਨੂੰ ਜਿਹੜਾ ਪਰਚਾ ਦਰਜ ਕਰਾਉਂਦੇ ਨੇ, ਜੋ ਕੁਝ ਕਰਦੇ ਨੇ ਕਰਨ ਇਹਨਾਂ ਨੂੰ, ਕੀ ਕਰ ਲੈਣਗੇ? ਇਹ ਠੱਗ ਨੇ, ਇਹਨਾਂ ਕੋਲੇ ਡਰਾਵ ਧਮਕੀ ਨੇ, ਹੋਰ ਕੱਖ ਨਹੀਂ ਹੈਗਾ ਇਹਨਾਂ ਕੋਲੇ, ਏਜੰਟਾਂ ਦੇ ਕੋਲੇ। ਇਹ ਜਿਹੜੇ ਪੈਦਾ ਕਰੇ ਸਾਰੇ ਸਰਕਾਰ ਲੀਡਰਾਂ ਨੇ ਪੈਦਾ ਕਰੇ। ਇੱਕ ਏਜੰਟ ਰੋਜ਼ ਦਾ 5-7 ਕਰੋੜ ਰੁਪਏ ਬਣਾ ਕੇ ਉੱਠਦਾ। ਤੁਸੀਂ ਕਹੋਗੇ ਉਹੀ ਮਾਰੀ ਜਾਂਦਾ, 5-7 ਹਜ਼ਾਰ ਕਰੋੜ ਕਿਵੇਂ ਬਣਾ ਲੂਗਾ? 10-10 ਕਰੋੜ ਰੁਪਏ ਇੱਕ ਏਜੰਟ ਬਣਾ ਕੇ ਉੱਠਦਾ, 10-10 ਕਰੋੜ ਰੁਪਇਆ। ਇੱਥੇ ਸ਼ਾਮ ਨੂੰ 10 ਰੁਪਏ ਨਹੀਂ ਮਿਲਦੇ, 10 ਰੁਪਏ ਨਹੀਂ ਬਣਦੇ ਇੱਥੇ, 10-10 ਕਰੋੜ ਰੁਪਇਆ ਇੱਕ। ਤੁਸੀਂ ਕਹੋਗੇ ਇਹ ਗੱਲ ਨਹੀਂ ਹੈਗੀ। 25 ਲੱਖ ਰੁਪਇਆ ਇੱਕ ਨੌਜਵਾਨ ਏਜੰਟ ਨੂੰ ਦੇ ਕੇ ਆ ਰਿਹਾ। ਇੱਕ ਨੌਜਵਾਨ 25 ਲੱਖ ਰੁਪਏ ਇੱਕ ਏਜੰਟ ਨੂੰ। ਕੰਮ ਕਿੰਨੇ ਦਾ ਹੈ? 20,000 ਰੁਪਏ ਦਾ ਕੰਮ ਹੈ, 20,000 ਰੁਪਏ ਦਾ ਕੰਮ। ਅਮਰੀਕਾ ਸਭ ਤੋਂ ਤਕੜਾ ਦੇਸ਼ ਆ ਦੁਨੀਆ ਦਾ, ਉਹਦੀ ਐਮਬੈਸੀ ਫੀਸ 11 ਤੋਂ 12,000 ਰੁਪਏ ਹੈ। 11 ਤੋਂ 12,000 ਰੁਪਏ ਉਹਦੀ ਐਮਬੈਸੀ ਫੀਸ। ਦੂਜਿਆਂ ਦੇ ਦੇਸ਼ਾਂ ਦੀਆਂ ਸਾਰੀਆਂ ਘੱਟ ਨੇ ਗਿਆ, 15-20 ਹਜ਼ਾਰ ਦਾ ਖਰਚਾ ਹੈ ਨਹੀਂ। ਖਰਚ ਕੰਮ ਕੀ ਹੈ? ਇਹ ਮੇਲ ਭੇਜਣੀ ਆ ਬਸ ਬੈਠ ਕੇ ਲੈਪਟਾਪ ਤੇ ਐ ਮਾਰ ਲੈ ਅੱਖਰ ਦੇ ਦੱਬ ਤੇ ਮੇਲ ਭੇਜਣੀ ਹੁੰਦੀ ਆ, ਉਹਦੇ ਨਾਲ ਵੀਜ਼ਾ ਲੱਗ ਜਾਂਦਾ। ਹੋਰ ਕੀ ਹੈ ਐਮਬੈਸੀ ਨੂੰ? ਜਦੋਂ ਪੂਰੇ ਕਾਗਜ਼ ਪੱਤਰ ਪੂਰੇ ਨੇਗੇ, ਜਾਂ ਬੰਦਾ ਜਿੰਨੀ ਕਾਬਲੀਅਤ ਰੱਖਦਾ, ਜਾਂ ਬੰਦੇ ਦੀ ਜਿਹੜੀ ਪੜ੍ਹਾਈ ਹੈ, ਜੋ ਬੰਦਾ ਉਹਦੇ ਆਧਾਰ ਤੇ ਉਹ ਵੀਜ਼ਾ ਦਿੰਦੇ ਨੇ। ਐਡੇ ਪਾਗਲ ਆਪਣੇ ਵਰਗੇ ਉੱਥੇ ਦੇਸ਼ ਥੋੜੂ ਨੇਗੇ ਉਹ। ਉਹਨਾਂ ਦੇਸ਼ਾਂ ਦੇ ਵਿੱਚ, ਉਹਨਾਂ ਦੇਸ਼ਾਂ ਦੇ ਜਿਹੜੇ ਉਹ ਦੇਸ਼ ਤਰੱਕੀ ਦੇ ਵਿੱਚ ਤਾਂ ਹੀ ਨੇ ਕਿ ਉੱਥੇ ਕਰਪਸ਼ਨ ਨਹੀਂ ਹੈਗੀ। ਆਹ ਕੰਮ ਹੈ, ਆਹ ਚੀਜ਼ ਹੈ ਜਿਹੜੀ ਇੱਥੇ 20-20 ਲੱਖ ਰੁਪਏ ਲੱਗੇ, ਫਿਰ ਸਾਡੇ ਮਜ਼ਦੂਰਾਂ ਦੇ ਇੱਥੇ ਖੜੇ ਹੋਣਗੇ, ਸਾਡੇ ਮਜ਼ਦੂਰ, ਸਾਡਾ ਭਾਈਚਾਰਾ, ਇਹ ਵਿਚਾਰੇ ਇਹਨਾਂ ਤੋਂ 2.5-2.5 3-3 ਲੱਖ ਰੁਪਏ ਇਹਨਾਂ ਨੂੰ ਰਗੜੀ ਜਾਂਦੇ ਨੇ। ਕੋਈ ਕਹਿੰਦਾ ਮੈਂ ਦੁਬਈ ਭੇਜ ਦੂੰ, ਕੋਈ ਕਹਿੰਦਾ ਕਿੱਥੇ ਭੇਜ ਦੂੰ, ਕੋਈ ਕਹਿੰਦਾ ਕਿੱਥੇ ਭੇਜ ਦੂੰ, ਇਹਨਾਂ ਨੂੰ ਰਗੜੀ ਤੁਰੇ ਜਾਂਦੇ ਨੇ। ਇਹ ਸਮੱਸਿਆ ਪੰਜਾਬ ਦੇ ਵਿੱਚ ਸੀਗੀ, ਇਹਦੇ ਤੇ ਤੁਹਾਡੇ ਬੱਚੇ ਨੇ ਤੇ ਮੈਂ ਖੁੱਲ੍ਹ ਕੇ ਬੋਲਿਆ, ਇੱਕ ਸਾਲ ਹੋ ਗਿਆ। ਪਰ ਹੁਣ ਚਾਹੁੰਦੇ ਆ ਕਿ ਲੋਕ ਸਾਡੇ ਜਾਗਣ, ਲੋਕਾਂ ਨੂੰ ਪਤਾ ਲੱਗੇ ਅਸੀਂ ਖੜੇ ਕਿੱਥੇ ਆ, ਸਾਨੂੰ ਪਤਾ ਲੱਗੇ ਸਾਡੀ ਸਮੱਸਿਆ ਕੀ ਹੈ। ਜਦੋਂ ਇਕੱਲੇ ਇਕੱਲੇ ਬੰਦੇ ਦੇ ਹੱਥ 'ਚ ਮਾਈਕ ਆ ਗਿਆ, ਬੰਦਾ ਜਾਗਰੂਕ ਹੋ ਗਿਆ, ਧੜਕ। ਅਸੀਂ ਤਾਂ ਗੁਰੂ ਗੋਬਿੰਦ।